One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਨਾਨੋਨੰਗਲ ਰੋਡ 'ਤੇ ਥਾਣੇ ਦੇ ਬਾਹਰ ਟਰਾਂਸਫਾਰਮਰ 'ਚ ਸ਼ਾਰਟ ਸਰਕਟ ਹੋਣ ਕਾਰਨ ਨਿਕਲੀਆਂ ਚਿੰਗਾੜੀਆਂ ਨਾਲ ਉੱਥੇ ਖੜੀਆਂ ਕਾਰਾਂ ਨੂੰ ਅੱਗ ਲੱਗ ਗਈ। ਅੱਗ ਦੀ ਲਪੇਟ 'ਚ ਆਉਣ ਦੇ ਨਾਲ ਚਾਰ ਕਾਰਾਂ ਸੜ ਕੇ ਸੁਆਹ ਹੋ ਗਈਆਂ। ਥਾਂ ਦੀ ਘਾਟ ਕਾਰਨ ਪੁਲਿਸ ਵੱਲੋਂ ਜ਼ਬਤ ਕੀਤੇ ਅਤੇ ਹਾਦਸਾਗ੍ਰਸਤ ਵਾਹਨਾਂ ਨੂੰ ਥਾਣੇ ਦੇ ਬਾਹਰ ਨਾਨੋਨੰਗਲ ਰੋਡ ਤੇ ਸੜਕ ਦੇ ਕਿਨਾਰੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀ ਕੰਧ ਦੇ ਨਾਲ ਲਗਾ ਰੱਖਿਆ ਹੈ। ਉੱਥੇ ਹੀ ਨੇੜੇ ਹੀ ਬਿਜਲੀ ਦੇ ਟਰਾਂਸਫਾਰਮਰ ਵੀ ਲੱਗੇ ਹੋਏ ਹਨ। ਰਾਤ ਕਰੀਬ ਪੌਣੇ ਨੌਂ ਵਜੇ ਟਰਾਂਸਫਾਰਮਰ ਤੋਂ ਨਿਕਲੀਆਂ ਚੰਗਾੜੀਆਂ ਹੇਠਾਂ ਡਿੱਗਣ ਨਾਲ ਜ਼ਮੀਨ ਤੇ ਉੱਗੇ ਘਾਹ ਨੂੰ ਅੱਗ ਲੱਗ ਗਈ, ਜਿਸ ਤੋਂ ਬਾਅਦ ਅੱਗ ਦੇ ਨੇੜੇ ਹੀ ਅ, ਪਈਆਂ ਕਾਰਾਂ ਨੂੰ ਆਪਣੀ ਉਸਨੇ ਲਪੇਟ 'ਚ ਲੈ ਲਿਆ। ਪੁਲਿਸ ਹੈਲਪਲਾਈਨ ਨੰਬਰ ਇੱਕ ਸੌ ਬਾਰਾਂ ਤੋਂ ਸੂਚਨਾ ਮਿਲਦੇ ਹੀ ਗੁਰਦਾਸਪੁਰ ਤੋਂ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਦੀਨਾਨਗਰ ਭੇਜਿਆ ਗਿਆ। ਫਾਇਰਮੈਨ ਪ੍ਰਦੀਪ ਬਾਲੀ, ਵਿਜੇ ਕੁਮਾਰ, ਰੋਹਿਤ ਸ਼ਰਮਾ ਅਤੇ ਯੁੱਧਵੀਰ ਸਿੰਘ ਨੇ ਸਖਤ ਮਿਹਨਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਫਿਰ ਪਰ ਉਦੋਂ ਤੱਕ ਅੱਗ ਦੀ ਲਪੇਟ 'ਚ ਆਉਣ ਨਾਲ ਚਾਰ ਕਾਰਾਂ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈਆਂ। ਐਸਐਚਓ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਅੱਗ ਨੇੜੇ ਹੀ ਲੱਗੇ ਬਿਜਲੀ ਦੇ ਟਰਾਂਸਫਾਰਮਰ ਤੋਂ ਸ਼ਾਰਟ ਸਰਕਟ ਹੋਣ ਕਾਰਨ ਨਿਕਲੀਆਂ ਚੰਗਾੜੀਆਂ ਹੇਠਾਂ ਘਾਹ ਦੇ ਡਿੱਗਣ ਨਾਲ ਭੜਕ ਉੱਠੀ ਅਤੇ ਉਸਨੇ ਕਾਰਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਫਾਇਰ ਬ੍ਰਿਗੇਡ ਨੂੰ ਬੁਲਾ ਕੇ ਅੱਗ ਤੇ ਕਾਬੂ ਪਾਇਆ ਗਿਆ। ਰਾਜੇਸ਼ ਸ਼ਲੂਨਾ ਦੀ report, K R T News Network.
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਹਾਂਜੀ ਭਾਜੀ, ਅ, ਕੀ ਗੱਲਬਾਤ ਹੋ ਗਈ, ਕਿੱਥੋਂ ਫੋਨ ਆਇਆ ਤੇ ਕਿੰਨੀ ਕੁ ਅੱਗ ਸੀ ਤੇ ਕਿੱਦਾਂ ਕਾਬੂ ਪਾਇਆ ਗਿਆ?
ਸਰ, ਸਾਨੂੰ ਨਾ ਜੀ ਇੱਕ ਸੌ ਬਾਰਾਂ ਤੋਂ ਫੋਨ ਆਇਆ ਸਾਡੇ ਦਫ਼ਤਰ ਤੇ ਪੁਲਿਸ ਕੰਟਰੋਲ ਰੂਮ ਤੋਂ, ਤੇ ਮਤਲਬ ਕਿ ਸਾਨੂੰ ਕਹਿੰਦੇ ਕਿ ਜਲਦੀ ਤੋਂ ਜਲਦੀ ਇੱਥੇ ਪਹੁੰਚੋ, ਦੀਨਾਨਗਰ ਵਿਖੇ ਅੱਗ ਲੱਗੀ ਹੋਈ ਹੈ। ਤੇ ਸਾਡੇ ਫਾਇਰ ਕਰਮਚਾਰੀ ਮੌਕੇ 'ਤੇ ਆਣ ਕੇ, ਮੈਂ ਦੋ ਤਿੰਨ ਗੱਡੀਆਂ ਜਿਹੜੀ ਕੰਡਮ ਗੱਡੀਆਂ ਪਈਆਂ ਸੀ, ਥੋੜ੍ਹੀ ਕੁ ਅੱਗ ਚੱਲਦੀ ਪਈ ਸੀ ਕਿ ਆਂਦੇ ਹੀ ਕਰਮਚਾਰੀਆਂ ਨੇ ਅੱਗ 'ਤੇ ਕਾਬੂ ਪਾ ਲਿਆ।
ਕੀ ਕਾਰਨ ਕੀ ਦੱਸਿਆ ਅੱਗ ਲੱਗਣ ਦਾ, ਕੋਈ ਲੱਗਾ ਪਤਾ?
ਅਜੇ ਤਾਂ ਸਾਨੂੰ ਪੱਕਾ ਕਲੀਅਰ ਨਹੀਂ ਕਿ ਕੀ ਕਿੱਦਾਂ ਲੱਗੀ ਹੈ, ਪਰ ਇਹ ਕਹਿ ਰਹੇ ਕਿ ਬਿਜਲੀ ਸ- ਸਰਕਟ ਸ਼ਾਰਟ ਹੋਇਆ, ਉੱਥੋਂ ਬਿਜਲੀ ਦੇ ਤਾਰਾਂ ਤੋਂ ਚੰਗਾੜੀ ਡਿੱਗੀ ਹੈ ਜਿਹਨਾਂ ਲੱਗੀ ਹੈ, ਪਰ ਸਾਨੂੰ ਅਜੇ ਪੱਕਾ ਕਲੀਅਰ ਨਹੀਂ ਕਿੱਦਾਂ ਲੱਗੀ ਅੱਗ।
ਲਾਗੇ ਕੋਈ ਟਰਾਂਸਫਾਰਮਰ?
ਹਾਂਜੀ, ਟਰਾਂਸਫਾਰਮਰ ਲੱਗੇ ਜੀ।
ਕਿੰਨਾ ਕੁ ਕਿੰਨੇ ਕੁ ਗੱਡੀਆਂ ਦਾ ਨੁਕਸਾਨ ਹੋਇਆ?
ਸਰ, ਤਿੰਨ ਗੱਡੀਆਂ ਕੰਡਮ ਗੱਡੀਆਂ ਪਹਿਲੇ ਪਈਆਂ ਸੀ, ਉਹਨਾਂ ਦੇ ਟਾਇਰ ਟੂਰ ਦੇ ਵਿੱਚ ਸੀਟਾਂ ਸੂਟਾਂ ਜਿਹੜੀਆਂ ਉਹਨਾਂ ਨੂੰ ਅੱਗ ਲੱਗੀ ਹੈ, ਸੜ ਸੁੜ ਗਈ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਸਰ, ਇਹ ਟਾਈਮ ਸਾਨੂੰ ਟਾਈਮ ਸਰ ਨੌ ਵੱਜ ਕੇ ਤੇ ਵੀਹ ਕੁ ਮਿੰਟ ਦਾ ਆਇਆ ਟਾਈਮ।
ਤੁਹਾਨੂੰ ਕਾਲ ਕਿੰਨੇ ਵਜੇ ਆਈ ਹੈ? ਨਹੀਂ ਨਹੀਂ, ਨੌ ਵਜੇ, ਪੌਣੇ ਕੁ ਨੌ ਆਇਆ।
ਪੌਣੇ ਕੁ ਨੌ, ਪੌਣੇ ਕੁ ਨੌ ਆਇਆ ਟਾਈਮ।
ਹੁਣ ਕੰਟਰੋਲ ਪਾ ਲਿਆ ਗਿਆ?
ਹਾਂਜੀ, ਬਿਲਕੁਲ ਕੰਟਰੋਲ ਹੋ ਗਈ ਜੀ ਅੱਗ।
ਠੀਕ ਹੈ, ਕੀ ਨਾਂ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ ਜੀ।
ਅ, ਸਾਡਾ ਥਾਣੇ ਦਾ ਮਾਲ ਮੁਕੱਦਮਾ ਜੋ ਥਾਣੇ ਵਿੱਚ ਜਗ੍ਹਾ ਘੱਟ ਹੋਣ ਕਰਕੇ ਬਾਹਰ ਰੱਖਿਆ ਗਿਆ ਹੋਇਆ ਸੀਗਾ, ਜੋ ਕਾਫੀ ਕ- ਕੰਡਮ ਹਾਲਤ ਵਿੱਚ ਪਿਆ ਹੋਇਆ ਸੀਗਾ ਕਾਫੀ ਦਿਨਾਂ ਤੋਂ, ਤੇ ਲਾਗੇ ਟਰਾਂਸਫਾਰਮਰ ਸੀਗਾ ਜਿਹਦੇ ਤੋਂ ਸਪਾਰਕ ਹੋ ਕੇ ਥੱਲੇ ਸੁੱਕੇ ਘਾਹ ਨੂੰ ਅੱਗ ਲੱਗੀ ਤੇ ਉਹਦੇ ਚੱਲਦੇ ਇਹ ਗੱਡੀਆਂ ਨੂੰ ਅੱਗ ਲੱਗੀ ਸੀਗੀ, ਜੋ ਫਾਇਰ ਬ੍ਰਿਗੇਡ ਦੇ ਅ, ਕਰਮਚਾਰੀਆਂ ਦੀ ਮਦਦ ਨਾਲ ਕਾਬੂ ਪਾਇਆ ਗਿਆ ਤੇ ਇਸ ਸੰਬੰਧੀ ਜੋ ਵੀ ਅ, ਨੁਕਸਾਨ ਹੈ ਉਹ ਸੀਨੀਅਰ ਅਫਸਰ ਨੂੰ ਰਿਪੋਰਟ ਭੇਜੀ ਜਾ ਰਹੀ ਹੈ।
ਸਰ, ਕਿੰਨਾ ਕਿੰਨੀਆਂ ਕੁ ਗੱਡੀਆਂ ਸੀ ਜਿਹੜਾ ਸਕ੍ਰੈਪਸ?
ਅਜੇ ਫਿਲਹਾਲ ਠੰਡਾ ਹੋਣ ਤੋਂ ਬਾਅਦ ਜੋ ਵੀ ਹੈਗਾ ਫਿਰ ਇਹਦਾ ਦੱਸਿਆ ਜਾ ਸਕਦਾ ਹੈ।
ਹੁਣ ਕਾਬੂ ਪੈ ਗਿਆ ਸਰ ਅੱਗ ਤੇ?
ਹਾਂਜੀ, ਟੋਟਲ ਅੰਡਰ ਕੰਟਰੋਲ ਹੈ।
ਠੀਕ ਹੈ ਸਰ। ਸਰ, ਕਾਰਨ ਕੀ ਸੀ ਵੈਸੇ?
ਸਪਾਰਕ ਆ, ਲਾਗੇ ਟਰਾਂਸਫਾਰਮਰ ਸੀਗਾ, ਉੱਤੋਂ ਸਪਾਰਕ ਹੋਇਆ ਤੇ ਜਿਹੜਾ ਥੱਲੇ ਜਿਹੜਾ ਘਾਹ ਸੁੱਕਿਆ ਸੀਗਾ ਉਹਨੂੰ ਅੱਗ ਲੱਗਣਾ ਹੋਇਆ।